ਪਹਿਲਾ ਟੱਚ ਦਿੱਤੇ ਲੰਡੇ ਨੇ। ਮੇਰੇ ਵੀਰੇ ਖਿਡਾਰੀ ਬਲਵਿੰਦਰ ਫਿੱਡੇ ਦਾ ਸਰਨਾਮੀ ਚੋਬਰ ਫਿੱਡੂ ਕੁੰਡਲ ਕਬੱਡੀ ਪਾਉਂਦਾ ਹੋਇਆ। ਬਾਈ ਵਾਹ, ਅੱਜ ਪੁੱਤ ਬਣ ਕੇ ਖੇਡਿਆ ਲੰਡਿਆਂ ਦਾ। ਦੇਖਦੇ ਵੀ ਇਹਦੇ ਗਿੱਟਾ ਕੱਢਿਆ ਨੌਜਵਾਨ ਨੇ, ਬੰਦ ਡੋਲ ਵਾਲੇ ਨੇ ਨੱਕ ਨੂੰ ਕਲਾਮਾ ਪਾ ਲਿਆ। ਨੀ ਮੈਂ ਗੱਭਰੂ ਕਲਾਮੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ, ਮੁੰਡਾ ਪੂਰੇ ਪੱਤ ਵਰਗਾ ਹੱਥਾਂ ਚੋਂ ਨਿਕਲਿਆ, ਛਾਲ ਮਾਰੀ ਏ। ਅੰਕ ਜਿਹੜਾ ਰੇਡਰ ਦੇ ਹਿੱਸੇ।
ਭਰਾਵਾਂ ਵਾਲਾ ਪਿਆਰ ਸੀ ਵੀ ਤੂੰ ਸ਼ੀਰੇ ਦੇ ਮੰਨ ਲਾ ਘਰੇ ਵੀ ਰਹਿੰਦਾ ਰਿਹਾ, ਸ਼ੀਰੇ ਨਾਲ ਮੈਚ ਵੀ ਬਹੁਤ ਖੇਡੇ ਪਿੱਥੋਂ ਵਾਲੇ ਨਾਲ ਤੇ ਘੁੰਡੀ ਨਾਲ ਵੀ ਖੇਡਦਾ ਰਿਹਾ। ਕਹਿੰਦੇ ਇਹਨਾਂ ਨੇ ਤੇਰਾ ਯਾਰ ਜਾਣ ਬੁੱਝ ਕੇ ਤੇਰਾ ਕੰਮ ਨਹੀਂ ਕੀਤਾ ਗਾ, ਤੇ ਤੈਨੂੰ ਜਾਣ ਬੁੱਝ ਕੇ ਇਹਨਾਂ ਨੇ ਭੇਜਿਆ ਨਹੀਂ। ਕਿਤੇ ਨਾ ਕਿਤੇ ਤਾਂ ਮੈਨੂੰ ਵੀ ਲੱਗਦਾ ਸੀ ਯਾਰ ਵੀ ਨਹੀਂ ਯਾਰ ਵੀ ਮੈਨੂੰ ਵੀ ਜਿਵੇਂ ਕਹਿੰਦੇ ਵੀ ਕੀ ਪਤਾ ਇਹਨਾਂ ਹੋਵੇ ਹਨਾ। ਕਈ ਨੰਗਲ ਅੰਬੀਆਂ ਵਾਲੇ ਸੰਦੀਪ ਨੇ ਕਿਹਾ ਸੀ ਵੀ ਤੈਨੂੰ ਯਾਰ ਮੰਨ ਲਾ ਯਾਰ ਮੈਂ ਕਹਿੰਦਾ ਵੀ ਤੈਨੂੰ ਲੈ ਕੇ ਹੀ ਜਾਊਂਗਾ, ਕੁਛ ਹੀ ਹੋਏ ਇੱਧਰਲਾ ਪਾਸੇ ਇੱਧਰ ਹੋਏ। ਉਹ ਸਾਲ ਜਦੋਂ ਮੇਰਾ ਬਾਹਰ ਦਾ ਰਿਜੈਕਟ ਹੋ ਗਿਆ ਵੀ ਬਾਹਰ ਮੈਚ ਨਹੀਂ ਹੋਏ 70 ਕਿਲੋ ਦੇ, ਤੇ ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਰਿਹਾ ਵੀ ਯਾਰ।
ਬੜੀ ਸੋਹਣੀ।
ਵਾਲੀਆਂ ਫੀਲਿੰਗਾਂ ਲੈ ਕੇ ਫਿਰ ਦਿਹਾੜੀਆਂ ਵੀ ਕੀਤੀਆਂ ਬਾਈ, ਸਿਰ ਤੇ ਬੱਠਲ ਵੀ ਚੱਕੇ ਆ ਮਿਸਤਰੀ ਨਾਲ। ਜਿਹੜੇ ਸਕੂਲ 'ਚ ਪੜ੍ਹਦੇ ਰਹੇ ਉੱਥੇ ਮੰਨ ਲਾ ਵੀ ਐਡਾ ਵੱਡਾ, ਮੰਨ ਲਾ ਜਦੋਂ ਸਕੂਲ ਟੀਮ 'ਚ ਖੇਡਦੇ ਸੀ ਐਡਾ ਵੱਡਾ ਰੁਤਬਾ ਹੋ ਕੇ ਵੀ, ਤੇ ਮੰਨ ਲਓ ਵੀ ਉਸੇ ਟੀਚਰ ਵੀ ਪੁੱਛਦੇ ਸੀ ਯਾਰ ਅਸੀਂ ਸੋਚਿਆ ਹੀ ਨਹੀਂ ਸੀ ਵੀ ਯਾਰ ਤੂੰ ਵੀ।